ਗੁਰਦੁਆਰੇ ਗਿਆ, ਮੈਂ ਕਿਹਾ, ਸਿੱਖੋ ਦੱਸੋ ਕਿਸੇ ਦਾ ਹੱਕ ਖਾਂਦੇ? ਉਹਨਾਂ ਕਿਹਾ, ਜੀ ਬਾਬੇ ਗੁਰੂ ਨਾਨਕ ਸਾਹਿਬ ਨੇ ਆਪਣੇ ਗ੍ਰੰਥ ਸਾਹਿਬ ਦੇ ਅੰਦਰ ਲਿਖਿਆ ਹੈ, ਸੁਣ ਲਓ ਧਿਆਨ ਨਾਲ। ਉਹਨਾਂ ਕੀ ਲਿਖਿਆ ਹੈ ਗੁਰੂ ਗ੍ਰੰਥ 'ਚ? ਕਹਿੰਦੇ, ਹੱਕ ਪਰਾਇਆ ਨਾਨਕਾ ਕਿਆ ਗਾਏ ਕਿਆ ਸੂਰ। ਉਹਨੇ ਕਿਹਾ, ਜੇ ਕੋਈ Sikh ਖਾਏ ਤੇ ਇੰਜ ਜਿਵੇਂ ਗਾਏ ਖਾਂਦਾ, ਢੱਗੀ ਖਾਂਦਾ ਹੈ, ਜੇ ਕੋਈ ਮੁਸਲਮਾਨ ਖਾਏ ਇੰਜ ਜਿਵੇਂ ਸੂਰ ਖਾਂਦਾ ਹੈ। Sikh ਵੀ ਪਰਾਇਆ ਹੱਕ ਨਹੀਂ ਖਾਂਦੀ, ਹਿੰਦੂ ਵੀ ਪਰਾਇਆ ਹੱਕ ਨਹੀਂ ਖਾਣ ਤੇ ਰਾਜ਼ੀ, ਈਸਾਈ ਵੀ ਪਰਾਇਆ ਹੱਕ ਖਾਣ ਤੇ ਨਹੀਂ ਰਾਜ਼ੀ। ਮੈਨੂੰ ਦੱਸੋ, ਯਹੂਦੀ ਵੀ ਪਰਾਇਆ ਹੱਕ ਖਾਣ ਤੇ ਰਾਜ਼ੀ ਨਹੀਂ। ਮੈਨੂੰ ਦੱਸ, ਤੂੰ ਉਸ ਨਬੀ ਦਾ ਕਲਮਾ ਪੜ੍ਹਿਆ ਹੈ ਜਿਹਨੂੰ ਲੋਕੀ ਸਾਦਕ ਵੀ ਕਹਿੰਦੇ, ਅਮੀਨ ਵੀ ਕਹਿੰਦੇ ਨੇ। ਅੱਜ ਕਿੰਨੇ ਬੈਠੇ ਜੇ ਜਿਹੜੇ ਉਸ ਨਬੀ ਦਾ ਕਲਮਾ ਪੜ੍ਹ ਕੇ ਆਪਣਾ ਕਿਰਦਾਰ ਇੰਜ ਦਾ ਰੱਖਿਆ ਹੋਵੇ ਕਿ ਮਹੱਲੇ ਦੇ ਲੋਕ ਕਹਿਣ, ਭਾਈ ਇਹਦੀ ਕਸਮ ਮੈਂ ਦਿੰਦਾ। ਤੇਰੀ ਤੇ ਕਸਮ ਪੁੱਤਰ ਨਹੀਂ ਦਿੰਦੇ, ਤੇਰੀ ਕਸਮ ਮੌਲਵੀ ਨਹੀਂ ਦਿੰਦਾ, ਤੇਰੀ ਕਸਮ।
ਅਸਲਾਮ ਅਲੈਕੁਮ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਉਮੀਦ ਕਰਨਾ ਸਭ ਵਧੀਆ ਹੋਗੇ, ਚੜ੍ਹਦੀ ਕਲਾ 'ਚ ਹੋਗੇ। ਮਾਲਕ ਸੋਹਣਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ। ਤੇ ਅੱਜ ਆਪਾਂ ਵੀਡੀਓ ਦੇਖਣਾ, ਰਿਐਕਸ਼ਨ ਦੇਣ ਵਾਲੇ ਹਾਂ ਪਾਕਿਸਤਾਨੀ ਇਸਲਾਮਿਕ ਮਜ਼ਹਬੀ ਸਕਾਲਰ ਨਾਸਰ ਮਦਨੀ ਸਾਹਿਬ, ਜੋ ਕਿ ਪੂਰੀ ਦੁਨੀਆ 'ਚ ਮਸ਼ਹੂਰ ਹੈਗੇ ਨੇ। ਲਹਿੰਦੇ ਤੇ ਚੜ੍ਹਦੇ Punjab 'ਚ, ਦੋਵੇਂ Punjab 'ਚ ਲੋਕੀ ਇਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਨੇ। ਸਿੱਖਾਂ ਬਾਰੇ ਇਹਨਾਂ ਨੇ ਇੱਕ ਗੱਲ ਕਹਿ ਦਿੱਤੀ ਏ ਜੋ ਕਿ ਅਸੀਂ ਸੁਣ ਕੇ ਬਹੁਤ ਹੈਰਾਨ ਹੋਏ ਹਾਂ, ਬਹੁਤ ਮੁਤਾਸਰ ਹੋਏ ਹਾਂ। ਆਖਿਰ ਕੀ ਐਸੀ ਗੱਲ ਕੀਤੀ ਹੈ ਕਿ ਪੂਰੀ ਦੁਨੀਆ ਹੈਰਾਨੋ ਪਰੇਸ਼ਾਨ ਹੋ ਗਈ ਇਹਨਾਂ ਦੀ ਗੱਲ ਸੁਣ ਕੇ। ਚਲੋ ਵੀਡੀਓ 'ਚ ਮਜ਼ੀਦ ਅਗਾਂਹ ਵਧਨੇ, ਰਿਐਕਸ਼ਨ ਦੇਣਾ ਤੇ ਮੈਂ ਤੁਹਾਨੂੰ ਮਿਲਣਾ ਵੀਡੀਓ ਦੇ ਅਖੀਰ 'ਚ, ਤੇ ਉਦੋਂ ਤੱਕ ਤੁਸੀਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਕਿ ਆਉਣ ਵਾਲੇ ਸਾਰੇ ਵੀਡੀਓ ਤੁਹਾਡੇ ਕੋਲ ਟਾਈਮ ਟੂ ਟਾਈਮ ਪਹੁੰਚ ਸਕਣ। ਤੇ ਆਪਾਂ ਕਰਨੇ ਵੀਡੀਓ ਪਲੇ।
ਗੁਰਦੁਆਰੇ ਗਿਆ, ਮੈਂ ਕਿਹਾ, ਸਿੱਖੋ ਦੱਸੋ ਕਿਸੇ ਦਾ ਹੱਕ ਖਾਂਦੇ? ਉਹਨਾਂ ਕਿਹਾ, ਜੀ ਬਾਬੇ ਗੁਰੂ ਨਾਨਕ ਸਾਹਿਬ ਨੇ ਆਪਣੇ ਗ੍ਰੰਥ ਸਾਹਿਬ ਦੇ ਅੰਦਰ ਲਿਖਿਆ ਹੈ, ਸੁਣ ਲਓ ਧਿਆਨ ਨਾਲ। ਉਹਨਾਂ ਕੀ ਲਿਖਿਆ ਹੈ ਗੁਰੂ ਗ੍ਰੰਥ 'ਚ? ਕਹਿੰਦੇ, ਹੱਕ ਪਰਾਇਆ ਨਾਨਕਾ ਕਿਆ ਗਾਏ ਕਿਆ ਸੂਰ। ਉਹਨੇ ਕਿਹਾ, ਜੇ ਕੋਈ Sikh ਖਾਏ ਤੇ ਇੰਜ ਜਿਵੇਂ ਗਾਏ ਖਾਂਦਾ, ਢੱਗੀ ਖਾਂਦਾ ਹੈ, ਜੇ ਕੋਈ ਮੁਸਲਮਾਨ ਖਾਏ ਇੰਜ ਜਿਵੇਂ ਸੂਰ ਖਾਂਦਾ ਹੈ। Sikh ਵੀ ਪਰਾਇਆ ਹੱਕ ਨਹੀਂ ਖਾਂਦੀ, ਹਿੰਦੂ ਵੀ ਪਰਾਇਆ ਹੱਕ ਨਹੀਂ ਖਾਣ ਤੇ ਰਾਜ਼ੀ, ਈਸਾਈ ਵੀ ਪਰਾਇਆ ਹੱਕ ਖਾਣ ਤੇ ਨਹੀਂ ਰਾਜ਼ੀ। ਮੈਨੂੰ ਦੱਸੋ, ਯਹੂਦੀ ਵੀ ਪਰਾਇਆ ਹੱਕ ਖਾਣ ਤੇ ਰਾਜ਼ੀ ਨਹੀਂ। ਮੈਨੂੰ ਦੱਸ, ਤੂੰ ਉਸ ਨਬੀ ਦਾ ਕਲਮਾ ਪੜ੍ਹਿਆ ਹੈ ਜਿਹਨੂੰ ਲੋਕੀ ਸਾਦਕ ਵੀ ਕਹਿੰਦੇ, ਅਮੀਨ ਵੀ ਕਹਿੰਦੇ ਨੇ। ਅੱਜ ਕਿੰਨੇ ਬੈਠੇ ਜੇ ਜਿਹੜੇ ਉਸ ਨਬੀ ਦਾ ਕਲਮਾ ਪੜ੍ਹ ਕੇ ਆਪਣਾ ਕਿਰਦਾਰ ਇੰਜ ਦਾ ਰੱਖਿਆ ਹੋਵੇ ਕਿ ਮਹੱਲੇ ਦੇ ਲੋਕ ਕਹਿਣ, ਭਾਈ ਇਹਦੀ ਕਸਮ ਮੈਂ ਦਿੰਦਾ। ਤੇਰੀ ਤੇ ਕਸਮ ਪੁੱਤਰ ਨਹੀਂ ਦਿੰਦੇ, ਤੇਰੀ ਕਸਮ ਮੌਲਵੀ ਨਹੀਂ ਦਿੰਦਾ, ਤੇਰੀ ਕਸਮ ਮਾਂ ਪਿਓ ਨਹੀਂ ਦਿੰਦਾ, ਤੇਰੀ ਕਸਮ ਬੇਲੀ ਨਹੀਂ ਦਿੰਦੇ। ਆ ਕਿੰਨੇ ਤੁਸੀਂ ਪਿੰਡ ਵਾਲੇ ਬੈਠੇ ਜੇ, ਆ ਮੂੰਜੀਆਂ ਲਾਈਆਂ ਨੇ, ਅੱਲਾ ਜਾਣਦਾ ਹੈ, ਟੈਲਾਂ ਤੱਕ ਪਾਣੀ ਨਹੀਂ ਪਹੁੰਚਦਾ। ਰਲ ਕੇ ਪਰਚਾ ਕਰਾ ਲੈਂਦੇ ਨੇ, ਪਾਣੀ ਤੋੜ ਲੈਂਦੇ। ਅਗਲੀ ਗੱਲ ਸੁਣ ਲਓ, ਆ ਤੁਸੀਂ ਬੈਠੇ ਜੇ, ਮੈਂ ਇੱਕ ਪਿੰਡ ਗਿਆ, ਮੈਂ ਕਿਹਾ, ਲੋਕੋ ਬਿਜਲੀ ਡਾਇਰੈਕਟ ਨਾ ਬਾਲੋ, ਏਸੀ ਡਾਇਰੈਕਟ ਨਾ ਚਲਾਓ, ਬੰਬੀਆਂ ਡਾਇਰੈਕਟ ਨਾ ਚਲਾਓ, ਮੋਟਰਾਂ ਡਾਇਰੈਕਟ ਨਾ ਚਲਾਓ। ਇੱਕ ਬਾਬਾ ਉੱਠ ਕੇ ਆਂਦਾ, ਮੇਰੀ ਵੀ ਸੁਣੇਗਾ? ਮੈਂ 2.5 ਘੰਟੇ ਮੈਨੂੰ ਸੁਣਿਆ ਈ, 1 ਮਿੰਟ ਮੈਂ ਤੈਨੂੰ ਵੀ ਸੁਣ ਲੈਣਾ। ਆਂਦਾ, ਜਿੱਥੇ ਬੋਲ ਰਿਹਾ ਮਸੀਤ ਦੀ ਵੀ ਡਾਇਰੈਕਟ ਲੱਗੀ ਹੈ। ਅੱਲਾ! ਮੈਂ ਕਿਹਾ, ਦੂਜੀਆਂ ਮਸੀਤਾਂ? ਕਹਿੰਦੇ, ਸਾਰੇ ਪਿੰਡ ਦੀਆਂ ਡਾਇਰੈਕਟ। ਮੈਂ ਕਿਹਾ, ਮੌਲਵੀਆਂ ਨੂੰ ਪਤਾ ਹੈ? ਆਂਦਾ, ਜਿਹੋ ਜਿਹੇ ਪੜ੍ਹਨ ਵਾਲੇ ਉਹੋ ਜਿਹੇ ਪੜ੍ਹਾਉਣ ਵਾਲੇ।
ਹੁਣ ਦੱਸੋ, ਚੋਰੀ ਦੀ ਬਿਜਲੀ ਲੱਗੀ ਹੋਏ ਤੇ ਉੱਥੇ ਵਜ਼ੂ ਹੋਏਗਾ? ਢਿੱਲੇ ਪੈ ਗਏ। ਮੈਂ ਇੱਕ ਮਸੀਤੇ ਗਿਆ, ਉੱਥੇ ਖੰਭਾ ਲੱਗਾ ਸੀ ਆਹ ਵਾਪਡਾ ਦਾ, ਬੋਲੋ, ਵਾਪਡਾ ਦਾ ਖੰਭਾ ਲੱਗਾ, ਉੱਤੇ ਸਪੀਕਰ ਲੱਗੇ। ਤੇ ਮੈਂ ਆਖਿਆ ਵੀ ਆਹ ਖੰਭਾ ਕਿੱਥੋਂ ਲਿਆ? ਆ ਨਹੀਂ ਹੈ, ਬਾਹਰ ਵੀ ਆਈ ਗਲੀ ਵਾਪਡਾ ਦਾ। ਤੇ ਮੈਂ ਅਫਸਰ ਨੂੰ ਪੁੱਛਿਆ ਤੇ ਉਹਨੇ ਕਿਹਾ, ਲਾ, ਲਾ, ਲਾ। ਮੈਂ ਅਫਸਰ ਦੀ ਜਗੀਰ ਹੈ ਵੀ ਵਾਪਡਾ ਤੇ ਰਿਆਸਤ ਦੀ ਅਮਾਨਤ ਹੈ। ਤੇ ਮੈਂ ਤੂੰ ਮਸੀਤ ਤੇ ਖੰਭਾ ਲਾਇਆ ਹੈ। दिल के फफोले जल उठे सीने के दाग से, इस घर को आग लग गई घर के चिराग से, जिन पत्तों पे तकिया था वो पत्ते हवा देने लगे, जबान से कह भी दिया ला इलाहा तो क्या हासिल, दिलो निगाह मुस्लिम नहीं तो कुछ भी नहीं।
ਸੁਭਾਨ ਅੱਲਾਹ।
आज कितने बैठे हैं ਸੜਕ ਕਰ। ਹਜ਼ਰਤ ਮੁਬਾਰਕ ਰਹਿਮਤੁੱਲਾਹ ਅਲੈਹ ਦਾ ਵਿਆਹ ਹੋ ਗਿਆ ਤੇ ਅੱਲਾਹ ਨੇ ਅਬਦੁੱਲਾ ਬਿਨ ਮੁਬਾਰਕ ਰਹਿਮਤੁੱਲਾਹ ਅਲੈਹ ਜੈਸੇ ਹੀਰੇ ਬੇਟੇ ਅਤਾ ਕੀਤੇ। ਲੱਖਾਂ ਹਦੀਸਾਂ ਦਾ ਹਾਫਿਜ਼ ਪੁੱਤਰ ਅਬਦੁੱਲਾ ਬਿਨ ਮੁਬਾਰਕ ਉਸ ਬਾਪ ਦਾ ਪੁੱਤਰ ਸੀ, ਸੁਣਿਆ ਜਿਹਨੇ ਹਰਾਮ ਨਹੀਂ ਖਾਧਾ। ਜਦੋਂ ਔਲਾਦਾਂ ਨਬੀ ਵਾਲਾ ਵਲੀ ਅੱਲਾ ਵੇਖਣੀਆਂ ਹੋਣ, ਫਿਰ ਔਲਾਦ ਨੂੰ ਹਲਾਲ ਖਵਾਉਣਾ ਪਵੇਗਾ, ਹਰਾਮ ਤੋਂ ਬਚਣਾ ਪਵੇਗਾ। ਸਾਡੇ ਇੱਥੇ ਹੱਥੀਂ ਪੁੱਤਰਾਂ ਨੂੰ ਨੌਕਰੀ ਲਵਾ ਕੇ ਆਂਦੇ ਨੇ, 2-4 ਲੱਖ ਰੁਪਇਆ ਮੌਲਵੀ ਜੀ ਲੱਗ ਵੀ ਜਾਏ, ਪਰ ਨੌਕਰੀ ਲਵਾ ਦਿਓ। ਤੇ ਉਹਨੇ ਅੱਗੋਂ ਜੁਨੈਦ ਬਗਦਾਦੀ ਜੰਮਣੇ ਨੇ? ਬੋਲੋ, ਜਿਹਨੇ ਰਿਸ਼ਵਤ ਦੇ ਕੇ ਲੱਗਣਾ ਹੈ, ਉਹਨੇ ਕਿੱਥੋਂ ਵਲੀ ਜੰਮਣੇ? ਹਜ਼ਰਤ ਅਬਦੁੱਲਾ ਬਿਨ ਮੁਬਾਰਕ ਦਾ ਗਵਾਂਢ ਯਹੂਦੀ ਸੀ। ਯਹੂਦੀ ਮਕਾਨ ਵੇਚਣਾ ਲਾ ਦਿੱਤਾ। ਤਕਰੀਰ ਦਾ ਨਿਚੋੜ ਏ, ਆਖਰੀ ਗੱਲ ਹੈ, ਮੇਰਾ ਸਲਾਮ ਹੈ। ਮੈਂ ਵਾਕਿਆ ਦੇ ਵਿੱਚ ਤੈਨੂੰ ਰੰਗ ਭਰ ਕੇ ਦੱਸ ਜਾਵਾਂ। ਅਬਦੁੱਲਾ ਬਿਨ ਮੁਬਾਰਕ, ਮੁਬਾਰਕ ਨੇਕ ਬਾਪ ਦਾ ਨੇਕ ਪੁੱਤਰ, ਵੱਲ ਤੁੰਮੇ ਦੀ ਕੌੜੀ ਹੁੰਦੀ, ਅਸਰ ਹੁੰਦਾ ਵਿੱਚ ਬੀਆਂ। ਜਿਹੜਾ ਕੰਮ ਮਾਵਾਂ ਕਰਦੀਆਂ, ਉਹ ਕਰਦੀਆਂ ਧੀਆਂ। ਮਾਂ ਪਰ ਧੀ, ਪਿਤਾ ਪਰ ਘੋੜਾ, ਬਹੁਤਾ ਨਹੀਂ ਤੇ ਥੋੜਾ ਥੋੜਾ ਅਸਰ ਹੁੰਦਾ ਹੈ। ਦੁੱਧਾਂ ਤੇ ਬੁੱਧਾਂ ਜਾਂਦੀਆਂ ਨੇ, ਤੁਖਮਾਂ ਤੇ ਤੁਖਮ ਜਾਂਦੇ ਨੇ। ਬੋਲੋ, ਤੁਖਮਾਂ ਤੇ ਦੁੱਧਾਂ ਤੇ ਬੁੱਧਾਂ ਜਾਂਦੀਆਂ। ਮੁਬਾਰਕ ਵੇਖਿਆ ਯਹੂਦੀ ਨੇ ਮਕਾਨ ਵੇਚਣਾ ਲਾ ਦਿੱਤਾ ਤੇ ਯਹੂਦੀਆ ਪਰੇਸ਼ਾਨ ਬੈਠਾ ਹੈ। ਕਹਿੰਦਾ, ਕਿਉਂ ਪਰੇਸ਼ਾਨ ਹੁਆ? ਮੇਰਾ ਮਕਾਨ 4000 ਦਾ ਹੈ ਤੇ ਮੈਨੂੰ ਮੁੱਲ 2000 ਲੱਗਾ ਹੈ, ਮੈਂ ਮਜਬੂਰ ਹਾਂ, ਮੈਂ ਵੇਚਣਾ ਹੈ। ਸਾਡੇ ਵੀ ਇੱਥੇ ਜਿਹਨੂੰ ਮਜਬੂਰੀ ਹੋਵੇ ਨਾ, ਉਹਦਾ ਮਕਾਨ 2000 ਦਾ ਨਾ, ਉਹਨੂੰ 1000 ਰੁਪਈਆ ਦੇਣੇ। ਜਿਹਦੀ ਪੈਲੀ ਨੂੰ ਰਾਹ ਕੋਈ ਨਹੀਂ ਨਾ ਹੁੰਦਾ, ਅਸੀਂ ਉਹਨੂੰ ਇਹ ਨਹੀਂ ਕਦੀ ਆਖਿਆ ਮੇਰੀ ਪੈਲੀ ਦਾ ਰਾਹ ਹੈਗਾ, ਚੱਲ ਤੇਰਾ ਵੀ ਨਾਲ ਵੇਚ ਦੇਨੇ। ਉਹਨੂੰ ਆਹਨੇ ਵੇਚਣਾ ਈ ਤੇ ਵੇਚ, ਨਹੀਂ ਤੇ ਸਾਰੇ ਪਾਸੋਂ ਰਾਹ ਬੰਦ, ਤੂੰ ਉੱਤੋਂ ਦੀ ਜਾਣਾ। ਬੋਲੋ, ਅਸੀਂ ਤੇ ਮੁਸਲਮਾਨ ਕਿਸੇ ਦਾ ਸਾਥ ਨਹੀਂ ਦਿੰਦੇ, ਅਸੀਂ ਮੁਸਲਮਾਨ ਕਿਸੇ ਦਾ ਭਲਾ ਨਹੀਂ ਕਰਦੇ। ਕਰ ਭਲਾ, ਹੋਊ ਭਲਾ, ਅੰਤ ਭਲੇ ਦਾ ਅੰਤ ਭਲੇ। ਬੇਟਾ ਬੈਠ ਜਾ, ਬੈਠ ਜਾ। ਯਹੂਦੀ ਕਹਿਣ ਲੱਗਾ, ਅਬਦੁੱਲਾ, ਮੇਰਾ ਮਕਾਨ ਵਿਕ ਜਾਣਾ ਏ, ਮੈਨੂੰ ਕੀਮਤ ਥੋੜ੍ਹੀ ਮਿਲਦੀ ਏ। ਤੇ ਅਬਦੁੱਲਾ ਬਿਨ ਮੁਬਾਰਕ ਕਹਿੰਦੇ ਨੇ, ਨੇਕ ਬਾਪ ਦਾ ਪੁੱਤਰ ਸੀ, ਕਹਿੰਦਾ, ਯਹੂਦੀਆ, ਸ਼ਾਮਾਂ ਤੱਕ ਮੇਰੀ ਉਡੀਕ ਰੱਖੀਂ, ਮਕਾਨ ਨਾ ਵੇਚੀਂ। 2000 ਉਹਨੇ ਦਿਰਹਮ ਦਿਨਾਰ ਲੈ ਕੇ ਨਾ ਝੋਲੀ 'ਚ ਤੇ ਜਾ ਯਹੂਦੀ ਦਾ ਬੂਹਾ ਖੜਕਾਇਆ। ਹਜ਼ਰਤ ਅਬਦੁੱਲਾ ਬਿਨ ਮੁਬਾਰਕ ਜਦੋਂ ਉਹਦੇ ਘਰ ਪਹੁੰਚੇ, ਯਹੂਦੀ ਕਹਿੰਦਾ, ਖੈਰ ਹੈ? ਕਹਿੰਦਾ, ਜੀ ਆ ਜਾਓ। ਕਹਿਣ ਲੱਗੇ, ਝੋਲੀ ਵਿੱਚ ਦਿਨਾਰ ਛੰਨ ਛੰਨ ਕਰਦੇ ਢੇਰੀ ਕਰ ਦਿੱਤੇ। 2000 ਦਿਨਾਰ ਝੋਲੀ ਵਿੱਚ ਪਾ ਕੇ ਕਿਹਾ ਹੈ, ਯਹੂਦੀਆ, ਜਦੋਂ ਹੋਣਗੇ ਉਦੋਂ ਦੇ ਦੇਵੀਂ। ਤੇ ਯਹੂਦੀ ਦੀਆਂ ਅੱਖਾਂ ਡੁੱਲ ਪਈਆਂ ਤੇ ਪੈਸੇ ਚੁੱਕ ਕੇ ਅਬਦੁੱਲਾ ਬਿਨ ਮੁਬਾਰਕ ਦੀ ਝੋਲੀ 'ਚ ਢੇਰ ਕਰ ਦਿੰਦਾ ਏ। ਆਂਹਦਾ, ਮੈਨੂੰ ਤੇਰੇ ਪੈਸੇ ਨਹੀਂ ਚਾਹੀਦੇ, ਆਪਣੇ ਪੈਸੇ ਆਪਣੇ ਕੋਲ ਰੱਖ ਤੇ ਪਹਿਲੋਂ ਮੈਨੂੰ ਦੱਸ, ਸੁਣ ਜ਼ਰਾ ਧਿਆਨ ਨਾਲ, ਤੇਰੇ ਨਬੀ ਦਾ ਕਲਮਾ ਕੀ ਏ? ਕਹਿਣ ਲੱਗੇ, ਯਹੂਦੀਆ, ਖੈਰ ਏ? ਕਹਿੰਦਾ, ਪਹਿਲੇ ਉਸ ਨਬੀ ਦਾ ਕਲਮਾ ਪੜ੍ਹਾ ਜਿਹਨੇ ਤੈਨੂੰ ਇਹ ਅਖਲਾਕ ਕਿਰਦਾਰ ਸਿਖਾਇਆ ਏ। ਕਿ ਮੈਂ ਯਹੂਦੀ, ਤੂੰ ਮੁਸਲਮਾਨ, ਤੇ ਮੇਰੇ ਆਪਣੇ ਯਹੂਦੀਆਂ ਨੇ ਮੇਰੇ 4000 ਦੇ ਮਕਾਨ ਦਾ 2000 ਲਾਇਆ ਹੈ, ਤੇ ਤੂੰ ਮੁਸਲਮਾਨ ਹੋ ਕੇ ਮੇਰਾ ਦੁੱਖ ਵੰਡਾਣ ਆ ਗਿਆ ਹੈ। ਕਰੋ ਮਿਹਰਬਾਨੀ ਤੁਮ ਅਹਲੇ ਜ਼ਮੀਂ ਪਰ, ਖੁਦਾ ਮਿਹਰਬਾਨ ਹੋਗਾ ਅਰਸ਼ੇ ਬਰੀਂ ਪਰ। ਕਹਿਣ ਲੱਗੇ, ਮੈਂ ਸਿਰਫ ਇਸ ਕਰਕੇ ਤੇਰੀ ਝੋਲੀ 'ਚ ਪੈਸੇ ਪਾਏ ਨੇ, ਜਿਸ ਨਬੀ ਦੇ ਉਮਤੀ ਦਾ ਅਖਲਾਕ ਤੇ ਕਿਰਦਾਰ ਐਸਾ ਹੈ, ਉਸ ਨਬੀ ਦਾ ਕਿਰਦਾਰ ਕਿਤਨਾ ਸੁੱਚਾ ਹੋਏਗਾ। ਤਰਜਮਾ ਕਰਾਂਗਾ, ਠੰਡ ਪੈ ਜਾਏਗੀ। ਮੈਂ ਗਿਆ ਪੰਜਾ ਸਾਹਿਬ, ਹਸਨ ਅਬਦਾਲ, ਸ੍ਰੀ ਪੰਜਾ ਸਾਹਿਬ, ਸਿੱਖਾਂ ਦਾ ਬੜਾ ਵੱਡਾ ਗੁਰਦੁਆਰਾ, ਜਿਹੜਾ ਉਹਨਾਂ ਦਾ ਗਿਆਨੀ, ਸਾਹੀ ਮੌਲਵੀ ਕਹਿੰਦੇ ਨਾ, ਉਹ ਗ੍ਰੰਥੀ ਤੇ ਗਿਆਨੀ ਕਹਿੰਦੇ। ਮੈਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਆਪਣੇ ਅੱਲਾ ਦੇ ਨਾਮ ਤੇ, ਕਹਿੰਦਾ ਅਸੀਂ ਅੱਲਾ ਨੂੰ ਇੱਕ ਮੰਨਨੇ ਆਂ। ਉਹਨੇ ਮੈਨੂੰ ਕਿਹਾ, ਉਹਨੇ ਕਿਹਾ, ਮੌਲਵੀ ਜੀ, ਅਸੀਂ ਅੱਲਾ ਨੂੰ ਇੱਕ ਮੰਨਨੇ ਤੇ ਆਪਣੇ ਅਸੀਂ ਗ੍ਰੰਥ ਆਪਣੇ ਘਰ 'ਚ ਨਹੀਂ ਰੱਖਦੇ, ਇੱਥੇ ਰੱਖੀਏ ਕਿ ਇਹਦੇ ਹੁੰਦਿਆਂ ਬਾਵਜ਼ੂ ਇੱਥੇ ਬਹਿਣਾ, ਇਹਨੂੰ ਪਿੱਛਾ ਨਹੀਂ ਕਰਨਾ ਤੇ ਘੱਟਾ ਨਾ ਪਵੇ, ਪੱਖੀ ਝੱਲਣੇ ਤੇ ਗੁਰੂ ਜਿੰਨਾ ਇਹਦਾ ਕਦਰ ਕਰਨੇ। ਅੱਗੋਂ ਉਹਨੇ ਗੱਲ ਕੀ ਕਹੀ? ਉਹਨੇ ਕਿਹਾ, ਮੈਂ ਹੈਰਾਨ ਹੋ ਗਿਆ। ਕਹਿੰਦਾ, ਅਸੀਂ ਸਾਲ ਬਾਅਦ ਨਹੀਂ ਦਿੰਦੇ, ਹਰ ਮਹੀਨੇ ਦੇਨੇ ਤੇ 10% ਦੇਨੇ ਅਸੀਂ, 2.5% ਸਾਲ ਬਾਅਦ ਨਹੀਂ ਦੇ।
ਜੀ ਤਾਂ ਵੀਡੀਓ ਇਹ ਸੀਗਾ ਸਾਡਾ ਵੀਡੀਓ। ਅਸੀਂ ਦੇਖਿਆ ਕਿ ਕਿਸ ਤਰ੍ਹਾਂ ਪਾਕਿਸਤਾਨੀ ਇਸਲਾਮਿਕ ਮਜ਼ਹਬੀ ਸਕਾਲਰ ਜਿਹੜਾ ਹੈਗਾ, ਕਿਸ ਤਰ੍ਹਾਂ ਜਿਹੜੇ ਸਿੱਖ ਹੈਗੇ ਨੇ ਉਹਨਾਂ ਬਾਰੇ ਗੱਲ ਕਰਦਾ ਨਜ਼ਰ ਆ ਰਿਹਾ ਹੈ। ਜਿਹੜੇ ਪਾਕਿਸਤਾਨੀ ਮੌਲਾਨਾ ਹੈਗੇ ਨੇ, ਉਹ ਗੁਰਦੁਆਰਿਆਂ 'ਚ, ਸਿੱਖਾਂ ਦੇ ਗੁਰਦੁਆਰਿਆਂ 'ਚ ਜਾਂਦੇ ਨਜ਼ਰ ਆ ਰਹੇ ਨੇ ਤੇ ਉਹਨਾਂ ਨੇ ਉੱਥੇ ਜਾ ਕੇ ਸਵਾਲ ਕੀਤਾ ਕਿ ਸਿੱਖ ਵੀ ਲੋਕਾਂ ਦਾ ਹੱਕ ਖਾਂਦੇ ਨੇ? ਤੇ ਉੱਥੋਂ ਸੁਣਨ ਨੂੰ ਜਵਾਬ ਮਿਲਿਆ ਕਿ ਨਹੀਂ, ਸਿੱਖ ਕਿਸੇ ਦਾ ਹੱਕ ਨਹੀਂ ਖਾਂਦੇ।
ਤੇ ਇੱਥੇ ਸਿੱਖਾਂ ਦੇ ਹੀ ਰਾਈਟਸ, ਸਿੱਖਾਂ ਦੇ ਹੀ ਹੱਕ ਮਾਰੇ ਜਾ ਰਹੇ ਨੇ। ਜਿਹੜਾ ਗੋਦੀ ਮੀਡੀਆ, ਮੋਦੀ ਸਰਕਾਰ ਹੈ, BJP ਹੈ, ਉਹ ਸੱਪ ਬਣ ਕੇ ਇਹਨਾਂ ਦੇ ਜਿਹੜੇ ਰਾਈਟਸ ਹੈਗੇ ਨੇ ਉਹਨਾਂ ਉੱਤੇ ਬੈਠੀ ਹੈ। ਇਹਨਾਂ ਨੂੰ ਇਹਨਾਂ ਦੇ ਪੂਰੇ ਹਕੂਕ ਨਹੀਂ ਦਿੱਤੇ ਜਾ ਰਹੇ, ਹਕੂਕ ਮਾਰੇ ਜਾ ਰਹੇ ਨੇ। ਤੇ ਇਹ ਸੀਗਾ ਸਾਡਾ ਵੀਡੀਓ। ਤੁਹਾਡਾ ਇਸ ਵੀਡੀਓ ਬਾਰੇ ਕੀ ਕਹਿਣਾ, ਕਮੈਂਟ 'ਚ ਜ਼ਰੂਰ ਦੱਸਿਆ ਜੇ। ਆਪਾਂ ਮਿਲਦੇ ਹਾਂ ਇਸ ਤਰ੍ਹਾਂ ਦੇ ਇੱਕ ਹੋਰ ਇੰਟਰਸਟਿੰਗ ਵੀਡੀਓ 'ਚ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ, ਰੱਬ ਰਾਖਾ ਤੇ ਸਤਿ ਸ਼੍ਰੀ ਅਕਾਲ।